ਇਲੈਕਟ੍ਰਿਕ ਸਕੂਟਰ ਅਤੇ ਫੋਰ ਵੀਲਰ ਲੈਣ ਲਈ ਸੰਪਰਕ ਕਰੋ। ਸਾਡੇ ਕੋਲ ਹਰ ਇੱਕ ਚੀਜ਼ ਮਾਰਕੀਟ ਨਾਲੋਂ ਵਾਜਬ ਰੇਟਾਂ ਤੇ ਮਿਲਦੀ ਹੈ ਤੇ ਵਧੀਆ ਮਿਲਦੀ ਹੈ। ਇਸ ਚੀਜ਼ ਦੀ ਸਾਡੇ ਵੱਲੋਂ ਪੂਰੀ ਗਾਰੰਟੀ ਹੈ।
ਇਲਾਕਾ ਨਿਵਾਸੀਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਸੰਦੀਪ ਕਾਰ ਬਾਜ਼ਾਰ ਤੇ ਇਲੈਕਟ੍ਰੋਨਿਕ ਵਹੀਕਲ ਦਾ ਸ਼ੋਰੂਮ ਸੁਲਤਾਨਪੁਰ ਲੋਧੀ ਰੋਡ, Lohian Khas ਵਿਖੇ ਖੁੱਲ ਗਿਆ ਹੈ, ਜਿੱਥੇ ਹਰ ਪ੍ਰਕਾਰ ਦੀਆਂ ਇਲੈਕਟ੍ਰੋਨਿਕ ਸਕੂਟਰੀਆਂ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦਣ ਲਈ ਸੰਪਰਕ ਕਰੋ ਅਤੇ ਦੀਵਾਲੀ ਮੌਕੇ ਖਾਸ ਆਫਰ ਦਾ ਲਾਭ ਲੈਣ ਲਈ ਪਹੁੰਚੋ ਤੇ ਦੀਵਾਲੀ ਦੇ ਮੌਕੇ ਤੇ ਸਕੂਟਰੀਆਂ ਦੇ ਨਾਲ ਗਿਫਟ ਵੀ ਪਾਓ। ਤੇ ਇਸ ਖੁਸ਼ੀ ਦੇ ਮੌਕੇ ਤੇ ਸੰਦੀਪ ਕਾਰ ਬਾਜ਼ਾਰ ਤੇ ਇਲੈਕਟ੍ਰੋਨਿਕ ਵਹੀਕਲ ਵੱਲੋਂ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਮੈਂ ਸੰਦੀਪ ਕਾਰ ਬਾਜ਼ਾਰ ਅਤੇ ਜੀਐਨ ਇਲੈਕਟ੍ਰਿਕ ਸਕੂਟਰ ਵੱਲੋਂ ਸਾਰੇ ਦੇਸ਼ ਵਿਦੇਸ਼ ਵਿੱਚ ਬੈਠੇ ਭੈਣਾਂ ਅਤੇ ਭਰਾਵਾਂ ਨੂੰ ਦੀਵਾਲੀ ਅਤੇ ਗੁਰਪੁਰਬ ਦੀਆਂ ਲੱਖ ਲੱਖ ਸ਼ੁਭਕਾਮਨਾਵਾਂ ਦਿੰਦਾ ਹਾਂ ਜੀ। ਸਾਡੇ ਕੋਲ ਇਲੈਕਟ੍ਰਿਕ ਸਕੂਟਰ ਅਤੇ ਫੋਰ ਵੀਲਰ ਲੈਣ ਲਈ ਸੰਪਰਕ ਕਰੋ। ਸਾਡੇ ਕੋਲ ਹਰ ਇੱਕ ਚੀਜ਼ ਮਾਰਕੀਟ ਨਾਲੋਂ ਵਾਜਬ ਰੇਟਾਂ ਤੇ ਮਿਲਦੀ ਹੈ ਤੇ ਵਧੀਆ ਮਿਲਦੀ ਹੈ। ਇਸ ਚੀਜ਼ ਦੀ ਸਾਡੇ ਵੱਲੋਂ ਪੂਰੀ ਗਾਰੰਟੀ ਹੈ। ਸਾਡੇ ਵੱਲੋਂ ਰੇਟ ਵੀ ਘਟਾਏ ਗਏ ਹਨ ਦੀਵਾਲੀ ਨੂੰ ਮੱਦੇਨਜ਼ਰ ਰੱਖਦੇ ਹੋਏ। ਇਸ ਕਰਕੇ ਜਿੰਨੇ ਵੀ ਇਲੈਕਟ੍ਰਿਕ ਸਕੂਟਰ ਲੈਣਾ, ਸਾਡੇ ਕੋਲ ਪਹੁੰਚਣ ਦੀ ਕ- ਕਿਰਪਾਲਤਾ ਕਰੋ ਜੀ। ਇਲੈਕਟ੍ਰਿਕ ਸਕੂਟਰ ਅਤੇ ਫੋਰ ਵੀਲਰ ਲੈਣ ਲਈ ਸੰਪਰਕ ਕਰੋ। ਸਾਡੇ ਕੋਲ ਹਰ ਇੱਕ ਚੀਜ਼ ਮਾਰਕੀਟ ਨਾਲੋਂ ਵਾਜਬ ਰੇਟਾਂ ਤੇ ਮਿਲਦੀ ਹੈ ਤੇ ਵਧੀਆ ਮਿਲਦੀ ਹੈ। ਇਸ ਚੀਜ਼ ਦੀ ਸਾਡੇ ਵੱਲੋਂ ਪੂਰੀ ਗਾਰੰਟੀ ਹੈ।
ਇਲਾਕਾ ਨਿਵਾਸੀਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਸੰਦੀਪ ਕਾਰ ਬਾਜ਼ਾਰ ਤੇ ਇਲੈਕਟ੍ਰੋਨਿਕ ਵਹੀਕਲ ਦਾ ਸ਼ੋਰੂਮ ਸੁਲਤਾਨਪੁਰ ਲੋਧੀ ਰੋਡ, Lohian Khas ਵਿਖੇ ਖੁੱਲ ਗਿਆ ਹੈ, ਜਿੱਥੇ ਹਰ ਪ੍ਰਕਾਰ ਦੀਆਂ ਇਲੈਕਟ੍ਰੋਨਿਕ ਸਕੂਟਰੀਆਂ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦਣ ਲਈ ਸੰਪਰਕ ਕਰੋ ਅਤੇ ਦੀਵਾਲੀ ਮੌਕੇ ਖਾਸ ਆਫਰ ਦਾ ਲਾਭ ਲੈਣ ਲਈ ਪਹੁੰਚੋ ਤੇ ਦੀਵਾਲੀ ਦੇ ਮੌਕੇ ਤੇ ਸਕੂਟਰੀਆਂ ਦੇ ਨਾਲ ਗਿਫਟ ਵੀ ਪਾਓ। ਤੇ ਇਸ ਖੁਸ਼ੀ ਦੇ ਮੌਕੇ ਤੇ ਸੰਦੀਪ ਕਾਰ ਬਾਜ਼ਾਰ ਤੇ ਇਲੈਕਟ੍ਰੋਨਿਕ ਵਹੀਕਲ ਵੱਲੋਂ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਮੈਂ ਸੰਦੀਪ ਕਾਰ ਬਾਜ਼ਾਰ ਅਤੇ ਜੀਐਨ ਇਲੈਕਟ੍ਰਿਕ ਸਕੂਟਰ ਵੱਲੋਂ ਸਾਰੇ ਦੇਸ਼ ਵਿਦੇਸ਼ ਵਿੱਚ ਬੈਠੇ ਭੈਣਾਂ ਅਤੇ ਭਰਾਵਾਂ ਨੂੰ ਦੀਵਾਲੀ ਅਤੇ ਗੁਰਪੁਰਬ ਦੀਆਂ ਲੱਖ ਲੱਖ ਸ਼ੁਭਕਾਮਨਾਵਾਂ ਦਿੰਦਾ ਹਾਂ ਜੀ। ਸਾਡੇ ਕੋਲ ਇਲੈਕਟ੍ਰਿਕ ਸਕੂਟਰ ਅਤੇ ਫੋਰ ਵੀਲਰ ਲੈਣ ਲਈ ਸੰਪਰਕ ਕਰੋ। ਸਾਡੇ ਕੋਲ ਹਰ ਇੱਕ ਚੀਜ਼ ਮਾਰਕੀਟ ਨਾਲੋਂ ਵਾਜਬ ਰੇਟਾਂ ਤੇ ਮਿਲਦੀ ਹੈ ਤੇ ਵਧੀਆ ਮਿਲਦੀ ਹੈ। ਇਸ ਚੀਜ਼ ਦੀ ਸਾਡੇ ਵੱਲੋਂ ਪੂਰੀ ਗਾਰੰਟੀ ਹੈ। ਸਾਡੇ ਵੱਲੋਂ ਰੇਟ ਵੀ ਘਟਾਏ ਗਏ ਹਨ ਦੀਵਾਲੀ ਨੂੰ ਮੱਦੇਨਜ਼ਰ ਰੱਖਦੇ ਹੋਏ। ਇਸ ਕਰਕੇ ਜਿੰਨੇ ਵੀ ਇਲੈਕਟ੍ਰਿਕ ਸਕੂਟਰ ਲੈਣਾ, ਸਾਡੇ ਕੋਲ ਪਹੁੰਚਣ ਦੀ ਕ- ਕਿਰਪਾਲਤਾ ਕਰੋ ਜੀ।